ਮਿੰਟੂ ਜੀ, Aam Aadmi ਪਾਰਟੀ ਦੇ ਕਈ ਸਾਰੇ ਵਿਧਾਇਕ ਤੇ ਕਈ ਸਾਰੇ ਆਗੂ ਨਾ ਵਾਰੀ-ਵਾਰੀ ਸਮੇਂ-ਸਮੇਂ ਤੇ ਚਰਚਾ ਦੇ ਵਿੱਚ ਰਹਿੰਦੇ ਆ, ਕਦੇ ਕੋਈ ਮਸਲਾ, ਕਦੇ ਕੋਈ ਮਸਲਾ। ਤੇ ਇੱਕ ਜਿਹੜਾ ਅਜੀਬ ਹੁਣ ਮਸਲਾ ਸਾਹਮਣੇ ਆਇਆ, ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਮੁੰਡਾ, ਕਹਿੰਦੇ ਵੀ ਗਗਨਦੀਪ ਸਿੰਘ ਉਰਫ ਐਪਲ ਨਾਮ ਹੈ, ਤੇ ਨਕਲੀ ਪੁਲਿਸ ਵਾਲਾ ਬਣ ਕੇ ਕਹਿੰਦੇ ਵੀ ਪਹੁੰਚ ਗਿਆ ਤੇ ਦੋ ਤਿੰਨ ਬੰਦੇ ਫੜ ਲਿਆ, ਸਾਈਬਰ ਠੱਗੀ ਨਾਲ ਜੁੜੇ ਹੋਏ ਆ। ਇੱਥੋਂ ਤੱਕ ਗੱਲ ਇਹ ਆ ਰਹੀ ਹੈ ਕਿ ਦੋ ਅਸਲੀ ਪੁਲਿਸ ਵਾਲੇ ਵੀ ਨਾਲ ਹੀ ਸੀਗੇ।
ਵੇਖੋ, ਗੱਲ ਇਹ ਆ ਕਿ ਇਹ ਜਿਹੜਾ ਮਾਮਲਾ ਹੈ ਨਾ, ਇਹ ਕਾਫੀ ਗੁੰਝਲਦਾਰ ਤੇ ਗੰਭੀਰ ਹੈ।
ਜੀ।
ਜੇ ਤੇ ਹੁਣ FIR ਪੜ੍ਹੋਗੇ, ਮੈਂ FIR ਦੀ ਕਾਪੀ ਹਾਸਲ ਕੀਤੀ ਅੱਜ ਦੁਪਹਿਰੇ ਜੇ, ਆਪਦੇ ਕਿਸੇ ਦੋਸਤ ਤੋਂ ਮੰਗਵਾਈ ਉੱਥੋਂ ਲੁਧਿਆਣੇ ਤੋਂ, ਤੇ ਜੋ ਫਿਰ ਅਗਾਂਹ ਤੁਹਾਡੇ ਤੱਕ ਮੀਡੀਆ ਰਾਹੀਂ ਪਹੁੰਚੇਗੀ।
ਹੂੰ। ਜੀ ਜੀ।
ਜੇ ਤੇ ਉਹਦੀ ਕਹਾਣੀ ਦੇ ਵਿੱਚ ਜਾਓਗੇ ਤੇ ਤੁਹਾਨੂੰ ਕੱਖ ਨਹੀਂ ਪਤਾ ਲੱਗਣਾ।
ਹੂੰ।
ਕਰਨਦੀਪ ਹੈ ਜੀ, ਫਲਾਣਾ ਹੈ ਜੀ, ਫਲਾਣਾ, ਉਹਦੇ 'ਚ ਹੀ ਉਲਝੇ ਰਹੋਗੇ, ਕੀ ਕਰ ਰਹੇ ਜੀ, ਉੱਥੇ ਗਏ ਜੀ, ਇੱਥੇ ਗਏ ਜੀ, ਉੱਥੇ ਗਏ।
ਜੀ।
ਮੈਂ ਤੁਹਾਨੂੰ ਸਾਦੇ ਢੰਗ ਨਾਲ ਦੱਸਦਾ ਕਿ ਮਾਮਲਾ ਕੀ ਹੈ।
ਹੂੰ।
ਪਹਿਲੀ ਗੱਲ ਇਹ ਆ, ਹੁਣ ਜਿਹੜਾ ਹੁਣ ਇੱਕ ਨਾ ਮੀਡੀਆ ਇੱਥੇ ਇੱਕ ਤੇ ਹੈਗਾ, ਜ਼ਿਆਦਾਤਰ ਜਿਹੜਾ ਮੀਡੀਆ ਉਹ ਇਹ ਆ ਕਿ ਉਹ ਮਾਨ ਸਾਹਿਬ ਦੇ ਦਰਬਾਰ ਦਾ ਨਚਾਰ ਹੈ।
ਹੂੰ।
ਇੱਕ ਉਹ ਮੀਡੀਆ ਹੈ ਜਿਹੜਾ ਕਹਿ ਲਓ ਕਿ ਬਸ ਉਹ ਵੀ ਆਪਦੇ ਮਾਲਕਾਂ ਦੇ ਅੱਗੇ ਲਾਚਾਰ ਆ, ਉਹਨਾਂ ਨੇ ਇਹਨਾਂ ਚੀਜ਼ਾਂ, ਇਹਨਾਂ ਦੀ ਜੋ ਵੀ ਆਮ ਆਦਮੀ ਪਾਰਟੀ ਨਾਲ ਚੀਜ਼ ਜੁੜੀ ਆ, ਉਹਦੀ ਨੈਗੇਟਿਵਿਟੀ ਕੱਢ ਕੇ ਅੱਗੇ ਰੱਖਣੀ ਹੈ।
ਹੂੰ। ਜੀ।
ਮੈਂ ਥੋੜਾ ਜਿਹਾ ਉਲਟ ਹਾਂ ਜੀ, ਜਿੱਥੇ ਮਤਲਬ ਕਿ ਆਪ ਇਹ ਗਲਤ ਨੇ, ਉਹ ਗਲਤ ਨੇ, ਬਸ ਐਦਾਂ ਹੀ ਆ।
ਹੂੰ।
ਮਸਲਾ ਜਿਹੜਾ ਹੈ ਉਹ ਇਹ ਆ ਕਿ ਹੁਣ ਆਮ ਆਦਮੀ ਪਾਰਟੀ ਨਾਲ ਜੋੜ ਕੇ ਤੁਸੀਂ ਇਸ ਖਬਰ ਨੂੰ ਬਹੁਤ ਵੱਡਿਆਂ ਕਰ ਰਹੇ ਹੋ, ਹਨਾ ਜੀ?
ਹੂੰ। ਜੀ।
ਕਿ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜਿਆ ਮੀਡੀਆ ਉਹ ਬਹੁਤ ਚੱਕਦਾ, ਕਿਉਂਕਿ ਉਹਨਾਂ ਦਾ ਆਪਣਾ ਮੀਡੀਆ ਗਰੁੱਪ ਹੈ।
ਬਿਲਕੁਲ ਬਿਲਕੁਲ ਬਿਲਕੁਲ। ਆਹ ਦੂਸਰੇ ਦਾ ਜਦੋਂ ਕੋਈ ਨੈਗੇਟਿਵ ਪੁਆਇੰਟ ਲੱਭੇ ਤੇ ਫਿਰ ਉਹ ਉਭਾਰਿਆ ਜਾਂਦਾ ਉਹਨੂੰ।
ਹਾਂਜੀ, ਉਹ ਚੱਕਦੇ ਆ। ਬੇਸਿਕਲੀ ਕਹਾਣੀ ਕੀ ਆ ਕਿ ਦੇਖੋ, ਇੱਕ ਗੱਲ ਜਿਹੜੀ ਹੁੰਦੀ ਆ ਨਾ, ਉਹ ਇਹੋ ਆ ਕਿ ਜਦੋਂ ਤੁਸੀਂ ਕੋਈ ਵੀ ਟੀਮ ਆਪਣੀ ਚੁਣਦੇ ਹੋ ਲਾਗੇ ਪਾਸੇ ਵਾਲੇ, ਤਾਂ ਤੁਹਾਨੂੰ ਬਹੁਤ ਧਿਆਨ ਰੱਖਣ ਦੀ ਜ਼ਰੂਰਤ ਹੈ, ਖਾਸ ਤੌਰ ਤੇ ਜਦੋਂ ਤੁਸੀਂ ਪਬਲਿਕ ਫਿਗਰ ਬਣ ਗਏ ਜਾਂ ਨੁਮਾਇੰਦਾ ਬਣ ਗਏ।
ਹੂੰ।
ਇਹਨਾਂ ਦੀ ਇੱਕ ਬਹੁਤ ਵੱਡੀ ਗਲਤੀ ਰਹੀ ਹੈ ਕਿ ਇਹਨਾਂ ਨੇ ਨਾ ਤੇ ਸਿਰਫ ਇਹ ਬੰਦੇ ਦੇਖੇ ਕਿ ਯਾਰ ਵਿਚਾਰਧਾਰਾ ਪਰੋਂ ਕਿੰਨੇ ਕੁ ਪਰਪੱਕ ਹੈ, ਸਿਆਸੀ ਤਜਰਬਾ ਕਿੰਨਾ ਕੁ, ਬਸ ਧੜਾ ਧੜ ਚੱਕੇ ਮੂਵਮੈਂਟ ਦੇ ਵਿੱਚ ਉਹ ਚਲੋ ਜਿੱਤ ਵੀ ਗਏ ਤਾਂ ਬਹੁਤ ਵੱਡੀ ਇੱਕ ਸਿਆਸੀ ਮੂਵਮੈਂਟ ਸੀਗੀ, ਠੀਕ ਹੈ, ਇੱਕ ਬਹੁਤ ਤਗੜੀ ਵੇਵ ਸੀਗੀ।
ਜੀ। ਹੂੰ। ਹੂੰ।
ਤੇ ਅੱਗੇ ਜਾ ਕੇ ਨਾ ਹੀ ਇਹਨਾਂ ਨੇ ਕਦੇ ਇਸ ਗੱਲ ਤੇ ਵੇਖਿਆ ਕਿ ਹਾਂ ਭਾਈ ਇਹਦੇ ਨਾਲ ਫਲਾਣੇ ਦੇ ਨਾਲ ਕੌਣ ਕੌਣ ਚੱਲਦੇ ਆ, ਕੌਣ ਕੌਣ ਨਹੀਂ ਚੱਲਦੇ।
ਜੀ।
ਹੁਣ ਵੇਖੋ, ਇਹਨਾਂ ਚੀਜ਼ਾਂ ਨੂੰ ਪ੍ਰਮਾਣਿਤ ਕਰਨ ਵਾਸਤੇ ਤੇ ਮੈਂ ਕੁਝ ਕਹਿ ਨਹੀਂ ਸਕਦਾ, ਪਰ ਇਹ ਬੰਦੇ ਬਾਰੇ ਜੇ ਤੁਸੀਂ ਜਾਓਗੇ ਲੁਧਿਆਣੇ ਦੇ ਕੁਝ ਲੋਕਲ ਬੰਦਿਆਂ ਕੋਲ, ਉਹ ਤੁਹਾਨੂੰ ਦੱਸਣਗੇ ਕਿ ਇਹ ਬੰਦੇ ਉਹ ਬੰਦੇ ਸੀ ਜਿਹੜੇ ਮਤਲਬ ਕਿ ਛੋਟੇ-ਮੋਟੇ ਧੰਦਿਆਂ 'ਚ ਲੱਗੇ ਹੋਏ ਸੀ।
ਹੂੰ। ਹੂੰ।
ਹੁਣ ਸਮਝਦੇ ਹੋ ਨਾ ਤੁਸੀਂ, ਛੋਟੇ-ਮੋਟੇ ਧੰਦਿਆਂ 'ਚ ਲੱਗਣ ਵਾਲੇ, ਜਿਵੇਂ ਮੰਨ ਲਓ ਕੋਈ ਬੰਦਾ ਯਾਰ ਆਪਦੇ ਸ਼ਹਿਰ ਦੇ ਵਿੱਚ, ਆਪਣੇ ਮਲੋਟ 'ਚ ਵੀ ਹੈਗੇ ਨੇ ਜਾਂ ਹੋਰ ਸ਼ਹਿਰਾਂ 'ਚ ਹੁੰਦੇ ਆ, ਉਹ ਛੋਟੇ-ਮੋਟੇ ਧੰਦਿਆਂ 'ਚ ਲੱਗੇ ਆ।
ਜੀ। ਹੂੰ।
ਜਿਵੇਂ ਮੰਨ ਲਓ ਕੋਈ ਸੱਟੇਬਾਜ਼ੀ 'ਚ ਲੱਗਾ ਹੈ, ਉਹਦਾ ਆਪਣਾ ਇੱਕ ਬਾਜ਼ਾਰ ਹੈ, ਉੱਥੋਂ ਪੈਸੇ ਇਕੱਠੇ ਕਰ ਰਿਹਾ।
ਜੀ ਜੀ। ਹੂੰ
ਇੱਕ ਕੋਈ ਸ਼ਰਾਬ ਸ਼ਰੂਬ ਵੇਚਦੇ ਆ ਖਾਸ ਬਸਤੀਆਂ 'ਚ।
ਹੂੰ। ਇੱਕ ਵੱਖਰਾ ਸਰਕਲ ਉਹਦਾ ਆਪਦਾ ਬਣਿਆ ਹੋਇਆ ਇੱਕ।
ਤਾਂ ਕੁਝ ਬੰਦੇ ਜਦੋਂ ਹੁੰਦੇ ਪੋਲੀਟੀਕਲੀ, ਉਹਨਾਂ ਨੂੰ ਸ਼ੈਲਟਰਿੰਗ ਚਾਹੀਦੀ ਹੁੰਦੀ ਹੈ, ਉਹ ਨੇੜੇ ਚਲੇ ਜਾਂਦੇ ਆ।
ਹੂੰ।
ਜਿਵੇਂ ਨੇੜੇ ਚਲੇ ਗਏ, ਮੈਂ ਐਗਜ਼ਾਮਪਲ ਦਿੰਦਾ ਤੁਹਾਨੂੰ, ਤਦ ਉਹ ਧੰਦਿਆਂ ਦਾ ਰੂਪ ਬਦਲ ਲੈਂਦੇ ਆ।
ਜੀ। ਹੂੰ।
ਧੰਦੇਬਾਜ਼ੀ ਦਾ ਤਜਰਬਾ ਤੇ ਹੁੰਦਾ ਹੀ ਹੈ ਸਰ, ਆਦਤ ਤੇ ਹੁੰਦੀ ਹੈ, ਚੱਸ ਤੇ ਹੁੰਦੀ ਹੈ, ਉਹ ਰੂਪ ਬਦਲ ਲੈਂਦੇ ਆ।
ਜੀ ਜੀ। ਹੂੰ।
ਜਿਵੇਂ ਜਲੰਧਰ ਦਾ ਇੱਕ ਬਹੁਤ ਵੱਡਾ ਸ਼ਰਾਬ ਦਾ, ਨਜਾਇਜ਼ ਸ਼ਰਾਬ ਦਾ ਬਹੁਤ ਵੱਡਾ ਵਪਾਰੀ ਆ, ਜਲੰਧਰੀਏ ਸਾਰੇ ਜਾਣਦੇ ਆ।
ਜੀ।
ਮਤਲਬ ਕਿ ਉਹਦੇ ਨਾਂ ਦੇ ਪਿੱਛੇ, ਠੀਕ ਹੈ ਜੀ, ਮਤਲਬ ਇੱਕ ਮਸ਼ੀਨਰੀ ਦਾ ਨਾਂ ਲੱਗਦਾ ਹੈ, ਠੀਕ ਹੈ।
ਹੂੰ। ਜੀ।
ਉਹਨੂੰ ਮੈਂ ਤੇ ਜਦੋਂ ਵੇਖਣਾ ਕਿਸੇ, ਜਦੋਂ ਸਰਕਾਰ ਬਦਲਦੀ, ਉਹ ਕਿਸੇ ਨਾ ਕਿਸੇ ਦੇ ਨਾਲ ਵੜ ਜਾਂਦਾ ਉਹ, ਠੀਕ ਹੈ ਜੀ।
ਹੂੰ ਹੂੰ। ਜੀ, ਉਹ ਸ਼ੈਲਟਰ ਵਾਲੀ ਗੱਲ ਹੀ ਹੋ ਗਈ ਕਿ ਜਿੱਥੋਂ ਮਿਲ ਰਿਹਾ ਉਹਨਾਂ ਨੂੰ।
ਹਾਂਜੀ, ਤੋਂ ਮਤਲਬ ਕਿ ਇਸ ਤਰ੍ਹਾਂ ਦੀਆਂ ਕਹਾਣੀਆਂ ਇਹਨਾਂ ਦੇ ਨਾਲ ਕੁਝ ਜੁੜੀਆਂ ਨੇ।
ਹੂੰ।
ਇਹ ਬੰਦੇ ਵੀ ਉੱਥੋਂ ਦੇ ਲੋਕਲ ਨਿੱਕੇ ਮੋਟੇ ਜਿੱਦਾਂ ਕਹਿ ਲਓ, ਇਹਦੇ ਤੇ ਸ਼ਾਇਦ ਮੁਕੱਦਮੇ ਵੀ ਆ ਕਥਿਤ ਤੌਰ ਤੇ। ਕੋਈ ਮੇਰੇ ਕੋਲ ਇਹਦੀ ਕੋਈ ਕਾਪੀ ਤਾਂ ਨਹੀਂ, ਕਿਉਂਕਿ ਸਮਾਂ ਬਹੁਤ ਘੱਟ ਸੀਗਾ।
ਜੀ।
ਜਿਵੇਂ ਇਹ ਖਬਰ ਟ੍ਰੈਂਡਿੰਗ ਚ ਆਈ ਸੋਸ਼ਲ ਮੀਡੀਆ ਤੇ, ਅਸੀਂ ਇਹਦੇ ਤੇ ਵਰਕਆਊਟ ਕੀਤਾ ਜਿੰਨਾ ਕੁ ਕਰ ਸਕਦੇ ਸੀਗੇ। ਤਾਂ ਗੱਲ ਇਹ ਹੈ ਕਿ ਜਾਣਕਾਰੀ ਜੋ ਮਿਲਦੀ ਹੈ, ਤਾਂ ਉਸ ਤੋਂ ਬਾਅਦ ਕੀ ਹੈ ਕਿ ਹੁਣ ਜਿਹੜੀ ਬੀਬੀ ਰਜਿੰਦਰਪਾਲ ਕੌਰ ਛੀਨਾ, ਉਹਦਾ ਵਰਸ਼ਨ ਲੈਣ ਵਾਸਤੇ ਅਸੀਂ ਖੁਦ ਅਪਰੋਚ ਕੀਤਾ ਉਹਨਾਂ ਨੂੰ।
ਜੀ। ਹੂੰ।
ਉਹਨਾਂ ਦੇ ਕੋਈ ਅਸਿਸਟੈਂਟ ਬੋਲ ਰਹੇ ਸਨ ਭਾਈ ਸਾਹਿਬ, ਉਹ ਕਹਿੰਦੇ ਜੀ ਅਸੀਂ ਇਹਦੇ ਤੇ ਵੀਡੀਓ ਬਣਾ ਕੇ ਭੇਜ ਰਹੇ ਹਾਂ ਜੀ, ਜਲਦੀ ਤੁਹਾਨੂੰ ਅਸੀਂ ਅਪਡੇਟ ਕਰ ਦਿੰਦੇ ਹਾਂ ਜੀ ਵਰਸ਼ਨ।
ਜੀ।
ਉਹਨਾਂ ਨੇ ਹੁਣ ਤੱਕ ਨਾ ਤਾਂ ਕਾਲ ਬੈਕ ਕੀਤੀ, ਨਾ ਉਹਨਾਂ ਨੇ ਕੋਈ ਸਾਨੂੰ ਵਰਸ਼ਨ ਭੇਜਿਆ।
ਹੂੰ ਹੂੰ। ਜੀ।
ਪਰ ਇੱਕ ਜਗ੍ਹਾ ਤੇ ਮੈਂ ਵਰਸ਼ਨ ਪੜ੍ਹਿਆ, ਕਿਉਂਕਿ ਅੱਜ ਕੱਲ੍ਹ ਲੀਡਰ ਵਰਸ਼ਨ ਦਿੰਦੇ ਨਹੀਂ, ਧੱਕੇ ਨਾਲ ਲੱਭਣਾ ਪੈਂਦਾ ਹੈ।
ਜੀ ਜੀ।
ਤਾਂ ਵੇਖਿਆ ਕਿ ਉਹ ਕਹਿ ਰਹੇ ਕਿ ਜੀ ਹਾਂਜੀ, ਸਾਡੇ ਦਫ਼ਤਰ ਆਉਂਦਾ ਜਾਂਦਾ ਜ਼ਰੂਰ ਸੀ, ਪਰ ਨੇੜਤਾ ਸਾਡੀ ਕੋਈ ਉਹਦੇ ਨਾਲ ਨਹੀਂ ਹੈ।
ਹੂੰ। ਜੀ।
ਐਪਲ ਦੀ ਗੱਲ ਹੈ।
ਹੂੰ
ਹੁਣ ਐਪਲ ਬਾਰੇ ਨੇੜਿਓਂ ਤੇੜਿਓਂ ਪਤਾ ਕੀਤਾ, ਉਹ ਕਹਿੰਦੇ ਕਿ ਦਫ਼ਤਰ ਦਾ ਇਨਡਾਇਰੈਕਟਲੀ ਕੰਮ ਕਾਰ ਸੰਭਾਲਦਾ ਸੀ।
ਹੂੰ। ਫਿਰ ਤੇ ਆਉਂਦੇ ਜਾਂਦੇ ਵਾਲਾ ਨਹੀਂ ਸੀ ਨਾ।
ਕੰਟਰਾਡਿਕਸ਼ਨ ਹੈ ਨਾ। ਅਧਿਕਾਰਤ ਵਰਸ਼ਨ ਦੇ ਵਿੱਚ ਉਹ ਇਸ ਗੱਲ ਨੂੰ ਡਿਨਾਈ ਕਰ ਰਹੇ ਨੇ ਐਮਐਲਏ ਸਾਹਿਬਾਂ, ਤੇ ਆਲੇ ਦੁਆਲਿਓਂ ਦੀ ਜਾਣਕਾਰੀ ਦੇ ਮੁਤਾਬਕ ਕਿ ਇਹ ਉਹ ਬੰਦੇ ਸੀ ਜਿਹੜੇ ਦਫ਼ਤਰ ਦੇ ਵਿੱਚ ਆਪਦਾ ਸਿੱਕਾ ਚਲਾਉਂਦੇ ਸੀਗੇ।
ਜੀ। ਹੂੰ।
ਠੀਕ ਹੈ ਜੀ, ਅੱਗੇ ਆ ਜਾਓ ਕਿ ਹੋਇਆ ਕੀ ਆ। ਹੁਣ ਹੋਏ ਤੇ ਆ ਜਾਂਦੇ ਆ। ਹੋਇਆ ਇਹ ਆ ਕਿ ਇੰਨੇ ਮਤਲਬ ਕਿ ਉਹ ਜਦੋਂ ਹੁਣ ਤੁਹਾਨੂੰ ਪਤਾ ਹੀ ਆ, ਕੋਈ ਬੰਦਾ ਕਿਸੇ ਸਿਆਸਤਦਾਨ ਦੇ ਗੇੜ 'ਚ ਹੈ ਕੋਈ, ਜਾਂ ਕਹ ਲਓ ਕਿ ਆਪਣੀ ਗੁੱਡਵਿਲ ਬਣਾ ਗਿਆ ਸਿਆਸੀ ਗੇੜ 'ਚੋਂ, ਤਾਂ ਪੁਲਿਸ ਵਾਲੇ ਵੀ ਜਾਣੂ ਹੋ ਜਾਂਦੇ ਆ, ਠੀਕ ਹੈ ਨਾ ਸਾਹਿਬ?
ਜੀ। ਹੋ ਜਾਂਦੇ ਆ ਬਿਲਕੁਲ।
ਤਾਂ ਇਹਨੇ ਕੋਈ ਗਾਂਢ ਗੰਢੀ ਕਿ ਚਲੋ ਜੀ ਆਪਾਂ ਇਦਾਂ ਕਰਦੇ ਹਾਂ, ਕਰੀਏ ਉਹ ਕਰੀਏ, ਤਾਂ ਉੱਥੋਂ ਇਹਨਾਂ ਨੇ ਬੰਦੇ ਚੱਕੇ ਜਾ ਕੇ ਦਿੱਲੀ ਵਾਲੇ ਏਰੀਏ 'ਚੋਂ, ਠੀਕ ਹੈ, ਉਹਨਾਂ ਨੂੰ ਚੱਕ ਲਿਆ ਬਈ ਤੁਸੀਂ ਸਾਈਬਰ ਫਰਾਡ ਕਰਦੇ ਹੋ।
ਹੂੰ।
ਅੱਜ ਕੱਲ ਤੁਹਾਨੂੰ ਪਤਾ ਹੈ ਨਾ, ਫਰਜ਼ੀ ਕਾਲਿੰਗ ਸੈਂਟਰ ਵਗੈਰਾ ਜਿਹੜੇ ਚੱਲਦੇ ਆ, ਉੱਥੋਂ ਬੰਦੇ ਚੁੱਕ ਕੇ ਲੈ ਆਏ।
ਹਾਂਜੀ ਹਾਂਜੀ। ਹੂੰ।
ਹੁਣ ਇਹਨੂੰ ਸਰਲ ਢੰਗ ਨਾਲ, ਉਸ ਭਾਸ਼ਾ 'ਚ ਨਾ ਜਾਇਓ, ਪੁਲਿਸ ਵਾਲੀ ਜੋੜੀ ਭਾਸ਼ਾ, ਉਸ ਕਹਾਣੀ 'ਚ ਨਾ ਜਾਇਓ, ਮੈਂ ਤੁਹਾਨੂੰ ਸਿੰਪਲ ਸਿੰਪਲ ਤਰੀਕੇ ਨਾਲ ਦੱਸ ਰਿਹਾ ਵਾਂ।
ਹਾਂਜੀ, ਉਹ ਤੇ ਸਮਝ ਨਹੀਂ ਆਉਂਦੀ ਬਿਲਕੁਲ। ਹੂੰ।
ਉੱਥੋਂ ਇਹਨਾਂ ਨੇ ਬੰਦੇ ਚੱਕੇ ਤਿੰਨ, ਪਹਿਲਾਂ ਤਾਂ ਲਿਆਂਦਾ ਸ਼ਾਇਦ ਜ਼ਿਮੀਂਦਾਰਾ ਢਾਬੇ ਤੇ 114 ਨੰਬਰ ਕਮਰੇ ਦੇ ਵਿੱਚ ਤਾੜ ਰੱਖੇ, ਰੁਪਈਆ ਮੰਗਿਆ ਇਹਨਾਂ ਨੇ 8 ਕੇ 10 ਕਰੋੜ।
ਜੀ। ਹੂੰ। ਹੂੰ।
ਠੀਕ ਹੈ ਜੀ। ਫਿਰ ਕੁਝ ਕਰੋੜ ਚ ਆ ਗਏ, ਫਿਰ ਕੁਝ ਲੱਖਾਂ ਵਾਲੇ ਗੇੜ ਚ ਆ ਗਏ, ਫਿਰ ਉੱਥੋਂ ਲਿਆਏ ਇਹ ਸਾਹਨੇਵਾਲ ਸ਼ਾਇਦ ਥਾਣੇ ਦੇ ਵਿੱਚ ਕਿ ਉੱਥੇ ਮਤਲਬ ਕਿ ਉਸ ਏਰੀਏ ਦੇ ਵਿੱਚ, ਉੱਥੋਂ ਇਹ ਫੇਰ ਵਾਪਸ ਗਏ ਨੇ।
ਜੀ।
ਫਿਰ ਉਸ ਤੋਂ ਬਾਅਦ ਚਲੇ ਗਏ ਖੰਨੇ। ਜਦੋਂ ਇਹ ਖੰਨੇ ਗਏ, ਕਿਉਂਕਿ ਹੁਣ ਪੁਲਿਸ ਵਾਲੇ ਨਾਲ ਸੀ, ਇਹਨਾਂ ਨੂੰ ਇਹ ਸੀਗਾ ਕਿ ਹੁਣ ਪੈਸਾ ਪੂਸੇ ਕੁਝ ਡਾਲਰ ਇਹਨਾਂ ਨੇ ਉਹਨਾਂ ਤੋਂ ਹਾਸਲ ਕਰ ਲਏ, ਕੁਝ ਜੋ ਮਤਲਬ ਕਿ ਸੀਗੇ ਅਕਾਊਂਟ ਵਗੈਰਾ 'ਚ ਕੁਝ ਲੱਖ ਰੁਪਈਆ, ਉਹ ਮਤਲਬ ਕਿ 3 ਹੈ ਕਿ 4 ਲੱਖ ਰੁਪਈਆ, ਉਹ ਵੀ ਟ੍ਰਾਂਜੈਕਸ਼ਨ ਦੇ ਰੂਪ ਦੇ ਵਿੱਚ ਇਹਨਾਂ ਨੇ ਸਟਾ ਲਿਆ।
ਜੀ ਜੀ। ਹੂੰ ਹੂੰ।
ਉਸ ਤੋਂ ਬਾਅਦ ਇਹਨਾਂ ਨੂੰ ਇਹ ਸੀ ਵੀ ਜਾ ਕੇ ਉੱਥੇ ਬੰਦ ਬੁੰਦ ਕਰਦੇ, ਇਹਨਾਂ ਨੂੰ ਡਰਾਉਂਦੇ ਆ ਜਾਂ ਕੁਝ ਵੀ ਕਰਦੇ ਆ।
ਹੂੰ।
ਇਹ ਚਲੇ ਗਏ ਖੰਨੇ।
ਹੂੰ।
ਹੁਣ ਜਿਹੜੀ ਆਫ the record ਮੈਨੂੰ ਜਾਣਕਾਰੀ ਮਿਲੀ ਉਸ ਏਰੀਆ, ਖੰਨੇ ਜਦੋਂ ਗਏ ਤਾਂ ਜਿਹੜਾ ਉਹ ਥਾਣੇ ਦਾ ਇੰਚਾਰਜ ਸੀ, ਉਹਨੇ ਦੇਖਿਆ ਕਿ ਇਹ ਤਾਂ ਯਾਰ ਸੀਸੀਟੀਵੀ ਤੁਹਾਨੂੰ ਪਤਾ ਹੀ ਹੈ, ਸੀਸੀਟੀਵੀ ਕੈਮਰੇ ਜਿਹੜੇ ਹੁੰਦੇ ਅੱਜ ਕੱਲ੍ਹ, ਵੀ ਉਹਦੇ ਵਿੱਚ ਸਾਰਾ ਆ ਗਿਆ ਤੇ ਮੈਂ ਤੇ ਆਪ ਫਸ ਜਾਊਂਗਾ।
ਜੀ। ਹੂੰ ਹੂੰ।
ਇਲੀਗਲ ਢੰਗ ਦੇ ਨਾਲੇ ਲਈ ਫਿਰਦੇ ਆ ਬੰਦੇ, ਮਤਲਬ ਕਿ ਸਿਵਿਲੀਅਨ ਜਿਹੜੇ ਉਹ ਪੁਲਿਸ ਵਾਲੇ ਬਣੇ ਫਿਰਦੇ ਆ, ਨਾਲ ਦੋ ਪੁਲਿਸ ਵਾਲੇ ਆ, ਇੱਕ CIA ਵਾਲਾ ਇਹਨਾਂ ਦੇ ਵਿੱਚੋਂ, ਇੱਕ ਬਹੁਤ ਵੱਡੇ ਅਫਸਰ ਦਾ ਰੀਡਰ ਹੈ, ਜਿਹੜੇ ਅਸਲੀ ਪੁਲਿਸ ਵਾਲੇ ਆ, ਬਾਕੀ ਦੂਜੀ ਪੁਲਿਸ ਆ।
ਹੂੰ। ਜੀ। ਹੂੰ। ਕੀ ਬਾਤ।
ਦੋ ਗੱਡੀਆਂ ਤੇ ਗਏ ਨੇ ਇਹ, ਇੱਕ MG ਗੱਡੀ ਹੈ, ਇੱਕ ਸ਼ਾਇਦ ਸਾਲਟਸ ਕੁਛ ਐਸੀ ਗੱਡੀ ਹੈ ਇਹਨਾਂ ਦੀ, ਤਾਂ ਦੋ ਗੱਡੀਆਂ ਚੋਂ ਇਹ ਚੱਕ ਕੇ ਲੈ ਕੇ ਆਏ ਉੱਥੋਂ।
ਜੀ। ਜੀ।
ਇੱਥੇ ਫਿਰ ਜਿਹੜੀ ਉਹ ਪੁਲਿਸ ਸੀ ਉਹ ਡਰ ਗਈ। ਹੁਣ ਇੱਥੇ ਕਹਾਣੀ ਦਾ ਅਗਲਾ ਮੋੜ ਹੈ ਜਿਹੜਾ ਮੈਂ ਤੁਹਾਨੂੰ ਪੇਚ ਦੱਸਦਾ।
ਜੀ।
ਇੱਕ ਵੀਡੀਓ ਵਾਇਰਲ ਹੋਈ ਸੀ ਬਹੁਤ ਸਮਾਂ ਪਹਿਲਾਂ। ਹੁਣ ਆਪਣੀ ਜਿਹੜੀ ਆਡੀਅੰਸ ਦੇ ਵਿੱਚੋਂ ਬੰਦੇ ਆ ਉਹਨਾਂ ਨੂੰ ਝੱਟ ਯਾਦ ਆ ਜਾਣਾ। ਇੱਕ ਬਹਿਸ ਹੋਈ ਸੀ ਰਜਿੰਦਰਪਾਲ ਕੌਰ ਛੀਨਾ ਤੇ ਇੱਕ IPS ਅਫਸਰ ਦੇ ਦਰਮਿਆਨ ਰੇਡਾਂ ਨੂੰ ਲੈ ਕੇ।
ਜੀ।
ਬੀਬੀ ਛੀਨਾ ਕਹਿੰਦੀ ਕਿ ਤੂੰ ਮੇਰੇ ਪੁੱਛੇ ਤੋਂ ਬਗੈਰ ਮੇਰੇ ਇਲਾਕੇ 'ਚ ਕਿੱਦਾਂ ਆ ਗਈ?
ਹੂੰ।
ਉਹ IPS ਅਫਸਰ ਬਈ ਉਸ ਵੇਲੇ ਮਤਲਬ ਕਿ ਠੀਕ ਹੈ ਕੌੜੇ ਘੁੱਟ ਭਰ ਕੇ ਬਹਿ ਗਈ।
ਜੀ।
ਉਹ IPS ਅਫਸਰ ਪਤਾ ਕੌਣ ਸੀ?
ਹੂੰ।
ਬੀਬੀ ਜੋਤੀ ਯਾਦਵ, ਜਿਹੜੀ ਬਾਅਦ ਦੇ ਵਿੱਚ ਬੈਂਸ ਸਾਹਿਬ ਦੀ ਵਾਈਫ ਬਣ ਗਈ ਹੈ।
ਜੀ। ਓ।
ਅੱਜ ਕੱਲ ਖੰਨੇ ਦੀ SSP ਉਹ ਬੀਬੀ ਹੈ।
ਕਿੱਥੋਂ ਕਿੱਥੇ ਜੁੜ ਗਏ ਨੇ ਤਾਰ।
ਅਰੇ ਸਰ, ਫਿਰ ਆਪਣਾ ਕੰਮ ਪਲਾਸ ਆਪਾਂ ਕਾਹਦੇ ਕਰਕੇ ਹੱਥ 'ਚ ਰੱਖਦੇ, ਚੰਨੀ ਸਾਹਿਬ ਵਾਂਗੂ ਆਪਾਂ ਤਾਰਾਂ ਹੀ ਜੋੜਦੇ ਆ ਨਾ।
ਜੀ ਜੀ ਜੀ। ਹੂੰ। ਜੀ।
ਹੁਣ ਜਦੋਂ ਉਹਨਾਂ ਦੀ ਜ਼ੱਦ 'ਚ ਆ ਗਏ, ਉਹ ਥਾਣੇ ਵਾਲੇ ਨੇ ਆਪਦੇ, ਕਿਉਂਕਿ ਦੇਖੋ ਉਹਨਾਂ ਨੂੰ ਇਨਫੋਰਮ ਕਰਨਾ ਪੈਂਦਾ, DSP ਨੂੰ ਕਰੋ, DSP ਗਾਂਹ SSP ਨਾਲ ਗੱਲ ਕਰਦਾ।
ਹੂੰ। ਜੀ।
ਇਹਨਾਂ ਦਾ ਪੁਲਿਸਿੰਗ ਸਿਸਟਮ ਇਦਾਂ ਚੱਲਦਾ ਜੀ।
ਸਿਸਟਮ ਹੈ, ਹਾਂਜੀ।
ਮੁਨਸ਼ੀ ਨੇ ਆਪਦੇ ਥਾਣੇ ਦੇ ਇੰਚਾਰਜ ਨੂੰ ਦੱਸਣਾ ਵੀ ਕੀ ਕਰੀਏ, ਫਿਰ ਜੋ ਇਹਨਾਂ ਦਾ DA ਹੁੰਦੇ ਆ ਲੀਗਲ, ਉਹਨਾਂ ਤੋਂ ਵੀ ਐਡਵਾਈਸ ਲਈ, ਬਹੁਤ ਕੁਝ ਕੀਤਾ ਜਾਂਦਾ ਹੈ।
ਹੂੰ। ਜੀ।
ਤਾਂ ਜਦੋਂ ਪਤਾ ਲੱਗਿਆ ਕਿ ਇਹ ਬਈ ਉਹ ਉਹਨਾਂ ਦਾ ਨੇੜ ਦਾ ਤੇੜ ਦਾ ਗੇੜ ਦਾ ਹੈਗਾ, ਉਹਨਾਂ ਨੇ ਗੇੜਾ ਦਿੱਤਾ।
ਹੂੰ।
ਆਹ ਕਹਾਣੀ।
ਜੀ, ਮੌਕਾ ਮੌਕਾ ਦੇਖੋ ਨਾ।
ਬਸ ਫਿਰ ਮੌਕੇ ਦੀ ਗੱਲ ਫੇਰ ਆ ਗਈ ਕਿ ਅਸਲ ਦੇ ਵਿੱਚ ਬੀਬੀ ਜੋਤੀ ਉੱਥੇ ਲੱਗੇ ਸਨ, ਤੇ ਉਹ ਫਿਰ ਤੁਹਾਨੂੰ ਪਤਾ ਹੀ ਆ, ਜਦੋਂ ਕਿਸੇ ਦਾ ਫਿਰ ਮੌਕਾ ਲੱਗਦਾ ਤੇ IPS ਦੀ ਪਾਵਰ ਥੋੜੀ ਹੈ ਸਰ, ਬਹੁਤ ਵੱਡੀ ਪਾਵਰ ਹੈ IPS ਅਫਸਰਾਂ ਦੀ।
ਜੀ। ਜੀ। ਹੂੰ ਹੂੰ
ਜਦੋਂ ਉਹ ਆਪਦੇ ਦਫ਼ਤਰ 'ਚ ਵੜਦੇ ਆ ਨਾ, ਕਿਤੇ ਦੇਖਿਓ ਸਾਹਿਬ, ਹੈੱਡਕੁਆਟਰ 'ਚ ਜਾ ਕੇ ਦੇਖਿਓ, SSP ਜਦੋਂ ਆਪਣੇ ਦਫ਼ਤਰ 'ਚ ਆਉਂਦਾ ਹੈ ਨਾ, ਤਾਂ ਮਤਲਬ ਕਿ ਆਪਣੇ ਵਰਗਿਆਂ ਨੂੰ ਕਹਿੰਦਾ ਹੱਟ ਪਿੱਛੇ ਹੱਟ ਭਜੇ, ਸਾਈਡ ਤੇ ਹੋ ਜਾ, ਮੇਰੇ ਯਾਰ ਨੇ ਗਲੀ ਦੇ ਵਿੱਚੋਂ ਲੰਘਣਾ, ਵੀ ਪਾਸੇ ਹੋ ਜਾਓ, ਵੀ ਦਿਸਣੇ ਵੀ ਨਹੀਂ ਚਾਹੀਦੇ ਨੇੜੇ ਤੇੜੇ।
ਜੀ। ਹੂੰ। ਵੈਸੇ ਉਹ ਤਾਂ ਸਹੀ ਹੈ ਤਾਂ ਆਹੋ, ਰਾਹ ਛੱਡ ਦਿਓ ਹੈ।
ਸੋ ਇਹ IPS ਅਫਸਰ ਦੀ ਇੱਕ ਪਾਵਰ ਹੁੰਦੀ ਹੈ ਤੇ ਪਾਵਰ ਦਾ ਵੀ ਟਕਰਾਅ ਕਿਤੇ ਨਾ ਕਿਤੇ ਇਹਦੇ 'ਚ ਨਜ਼ਰ ਹੈਗਾ।
ਜੀ ਜੀ। ਜੀ ਜੀ ਮਿੰਟੂ ਜੀ, ਬਿਲਕੁਲ ਜੀ। ਮਿੱਤਰ ਵੀ ਦੱਸ ਰਹੇ ਨੇ ਇੱਥੇ, ਸੁੱਖ ਮੈਂਬਰ ਜੀ ਦੱਸ ਰਹੇ ਨੇ ਕਿ ਬੀਬੀ ਸ਼ੀਨਾ ਜੀ ਅੜ ਗਏ ਸੀ ਉਦੋਂ, ਤੇ ਹੋਰ ਮਿੱਤਰ ਵੀ ਦੱਸ ਰਹੇ ਨੇ, ਬਿੱਕਰ ਸਿੰਘ ਜੀ ਕਹਿੰਦੇ ਲੁਧਿਆਣੇ ਹੋਈ ਸੀ ਬਹਿਸ, ਕਰਮਜੀਤ ਸਿੰਘ ਜੀ ਦੱਸ ਰਹੇ ਨੇ ਕਿ ਨਹਿਰ ਦੇ ਉੱਪਰ ਹੋਈ ਸੀ। ਦੇਖੋ ਸਾਰਾ ਕੁਝ ਯਾਦ ਆ ਗਿਆ ਦੋਸਤਾਂ ਨੂੰ।
ਖੰਨੇ 'ਚ ਜੋ ਵੀ ਆਇਆ ਉਹ ਚਰਚਾ ਵਿੱਚ ਜ਼ਰੂਰੀ ਆਉਂਦਾ, ਵਰਦਾਨ ਹੀ ਹੈ ਖੰਨੇ ਨੂੰ।
ਜਟਵੈਰ ਜੀ ਕਹਿ ਰਹੇ ਨੇ।
ਹਾਂ ਜੀ, ਦੇਖੋ ਭਾਈ ਗੱਲ ਸਾਰਿਆਂ ਨੂੰ ਉਹ ਵੀਡੀਓ ਹੁਣ ਦੇਖੋ ਜਦੋਂ ਮੈਂ ਯਾਦ ਕਰਵਾਇਆ ਤਾਂ ਸਾਰਿਆਂ ਨੂੰ ਯਾਦ ਆ ਗਿਆ ਨਾ, ਉਹ ਵੀਡੀਓ ਬਹੁਤ ਵਾਇਰਲ ਹੋਇਆ ਸੀਗਾ ਬੀਬੀ ਸ਼ੀਨਾ ਜੀ ਦਾ।
ਹੂੰ। ਯਾਦ ਆ ਗਿਆ। ਹੂੰ।
ਤਾਂ ਹੁਣ ਐਂ ਹੀ ਆ, ਕਦੇ ਬਈ ਦਾਦੇ ਦੀਆਂ, ਕਦੇ ਪੋਤੇ ਦੀਆਂ, ਕਦੇ ਐਂ, ਕਦੇ ਵਿਧਾਇਕ ਦੀਆਂ ਤੇ ਕਦੇ IPS ਦੀਆਂ, ਇਹ ਐਂ ਹੀ ਚੱਲਦਾ ਫਿਰ ਕੰਮ।
ਤੇ ਪੋਤੇ ਦੀ, ਹਾਂ। ਹੂੰ
ਤਾਂ ਉਹ ਬੀਬੀ ਜੋਤੀ ਯਾਦਵ ਬਹੁਤ ਤੇਜ਼ ਤਰਾਰ ਅਫਸਰ ਨੇ, ਤਾਂ ਇਸ ਵੇਲੇ ਪੋਲੀਟੀਕਲ ਪਾਵਰ ਵੀ ਬਹੁਤ ਹੈ ਨਾ।
ਹੂੰ। ਜੀ।
ਉਹਨਾਂ ਦੇ ਪਤੀ ਮਤਲਬ ਕਿ ਜਿੱਦਾਂ ਲਾ ਲਓ ਸਿੱਖਿਆ ਮੰਤਰੀ ਨੇ, ਟੌਪ ਦੀ ਪਾਵਰ ਹੈ ਨਾ ਉਹਨਾਂ ਦੇ ਘਰੇ ਵੀ।
ਸਿੱਖਿਆ ਮੰਤਰੀ ਹੈ, ਬਿਲਕੁਲ ਜੀ। ਹੂੰ, ਜੀ ਜੀ ਜੀ।